ਮੈਂ ਕੋਈ ਫੀਆਗਰ ਨਹੀਂ ਤਾਂ ਫਿਰ ਦੁਬਾਰਾ ਵੀ ਮੈਨੂੰ ਨਹੀਂ ਜਾਣੇ ਹਾਂ ਕਹਿੰਦੇ ਭਈ ਇਹੀ ਤਰੀਕਾ ਪਹਿਲਾਂ ਤੂੰ ਆਪ ਦਾ ਸੋਚੀ ਕਰਦਾ ਸੀ ਤਰੀਕਾ ਟੈਨਸ਼ਨ ਲੈਣੀ ਸੀ ਇਸ ਤਰ੍ਹਾਂ ਆਉਂਦਾ ਇਸ ਤਰ੍ਹਾਂ ਹੋ ਜਾਵੇ ਪਰ ਹੁਣ ਜਦ ਤੂੰ ਮੇਰਾ ਸੋਚੀ ਕਰੇਂਦਾ ਤੈਨੂੰ ਕਿਉਂ ਨਹੀਂ ਟੈਨਸ਼ਨ ਆਉਂਦੀ ਹੁਣ ਤਾਂ ਕੋਈ ਰੋਹੀ ਹੋਵੇਗਾ ਰਾਜਾ ਮੇਰਾ ਕਰਤਾ ਪਰ ਤੇਰਾ ਦੇਖਣ ਤੋਂ ਹੀਗਾ ਮਾਤਾ ਹੋਵੇਗਾ ਮੇਰਾ ਹੁੰਦਾ ਤੇਰਾ ਮਨ ਸੁੱਤੀ ਜਾਂਦਾ ਹੁਣ ਜਦ ਇਹ ਸੁੱਤੀ ਗੱਲ

ਆਹ ਤੇ ਹੁਣ ਕੀ ਖਾਨ ਨੂੰ ਦੇ ਵੀ ਜਾਣੀ ਕਿਉਂ ਸਾਰੂ ਪੜਦੇ ਪ੍ਰੇਮ ਦੇ ਨਾਲ ਬਾਣੀ ਦੇ ਵਿਚ ਮਾਰਾ ਤੇਰੇ ਹਿੱਸਿਆਂ ਦੇ ਹੋ ਗਿਆ ਸੋ